ਪੂਰੇ ਸਮੂਹ ਜਿੱਥੇ ਜਿੱਥੇ ਸਾਡੇ ਗੁਰੂ ਸਾਹਿਬ ਜਾਂ ਸ਼ਹੀਦੀ ਸਿੰਘ ਜਿੱਥੇ ਜਿੱਥੇ ਗਏ, ਉੱਥੋਂ ਦੇ ਵਿਲੱਖਣ ਵਿਲੱਖਣ ਜਿਹੜੇ ਇਤਿਹਾਸ ਜਿਹੜੇ ਉਹ ਹੋਏ ਨੇ। ਅੱਜ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ ਜੀ ਗੁਰਦੁਆਰਾ ਸ਼੍ਰੀ Sangrana sahib ਜੀ ਦਾ। Sangrana sahib ਗੁਰਦੁਆਰਾ, ਜਿੱਥੋਂ ਦਾ ਇਤਿਹਾਸ ਇਹ ਹੈ ਕਿ ਛੇਵੇਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜਿਹੜੇ ਸੀ, ਉਹ ਜਦੋਂ ਇੱਥੇ ਆਪਣਾ ਆਉਂਦੇ ਸੀ, ਇਸ ਸਥਾਨ ਦੇ ਆਉਂਦੇ ਤੇ ਤੇਰਾਂ ਜਿਹੜੇ ਸ਼ਹੀਦ ਜਿਹੜੇ ਸਿੰਘ ਹੋਏ ਸੀ ਆਪਣਾ, ਉਹਨਾਂ ਦਾ ਅਦਨ ਦੇ ਯਾਨੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਸੀ ਉਹ ਇਸ ਜਗ੍ਹਾ ਤੇ ਕੀਤਾ ਗਿਆ। ਮਾਤਾ ਜੀ ਹੁੰਦੇ ਆ Mata sulakhni ji, ਜੋ ਕਿ ਚੱਬੇ ਪਿੰਡ ਤੋਂ ਬਿਲੋਂਗ ਕਰਦੇ ਆ, ਮਾਝੇ ਦੇ ਚੱਬੇ ਪਿੰਡ ਤੋਂ।
ਜਦੋਂ ਸ਼ਿਕਾਰ ਖੇਡਦੇ ਖੇਡਦੇ ਗੁਰੂ ਦੇ ਸਿੰਘ ਨੇ ਬਾਜ ਫੜ ਲਿਆ ਅਤੇ ਮੁਗਲ ਆਪਣਾ ਬਾਜ ਲੈਣ ਵਾਸਤੇ ਆਏ ਹਨ ਅਤੇ ਸਿੰਘਾਂ ਨੇ ਆਖਿਆ ਕਿ ਜਿਹੜੇ ਇੱਕ ਵਾਰ ਸਿੰਘ ਚੀਜ਼ ਫੜ ਲੈਂਦੇ ਆ ਉਹ ਮੋੜਦੇ ਨਹੀਂ। ਬੇਟੀ ਬੀਬੀ ਵੀਰੋ ਜੀ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਫੌਜਾਂ ਨੇ, ਮੁਗਲ ਫੌਜਾਂ ਨੇ ਆਣ ਕੇ ਉਹਦਾ ਹਮਲਾ ਕਰ ਦਿੱਤਾ ਹੈ ਅਤੇ ਗੁਰੂ ਸਾਹਿਬ ਦੇ ਸਿੰਘ ਡਟ ਕੇ ਲੜੇ ਨੇ ਅਤੇ ਗੁਰਦੁਆਰਾ ਸ੍ਰੀ Sangrana sahib ਦੇ ਵਿੱਚ ਜਿੱਥੋਂ ਇਹ ਪਵਿੱਤਰ ਸਥਾਨ ਬਣਿਆ ਹੋਇਆ ਹੈ, ਮਾਤਾ ਸੁਲੱਖਣੀ ਹੈ, ਉਹ ਗੁਰੂ ਜੀ ਦੇ ਪਾਸ ਆਈ ਹੈ ਅਤੇ ਕਹਿਣ ਲੱਗੀ ਹੈ, ਤੁਰੀ ਜਾ ਰਹੀ ਹੈ ਅਤੇ ਭਾਈ ਗੁਰਦਾਸ ਜੀ ਉਹਨਾਂ ਨੂੰ ਮਿਲ ਪਏ ਨੇ ਅਤੇ ਪੁੱਛਿਆ ਹੈ, ਕਹਿੰਦੇ ਕਿ ਬੀਬੀ ਤੁਹਾਡਾ ਜਿਹੜਾ ਲੀੜਾ ਕੱਪੜਾ ਬਹੁਤ ਵਧੀਆ ਹੈ ਅਤੇ ਤੁਸੀਂ ਕੀ ਗੱਲ ਨਿਰਾਸ਼ ਇੰਨੇ ਤੁਰੇ ਆ ਰਹੇ ਹੋ? ਉਹਨੇ ਦੱਸਿਆ ਕਿ ਮੇਰੇ ਤੋਂ ਰਿਆਸਤ ਜ਼ਮੀਨ ਜਾਇਦਾਦ ਬਹੁਤ ਆ, ਪਰ ਲੇਕਿਨ ਮੇਰਾ ਪੁੱਤਰ ਕੋਈ ਨਹੀਂ। ਅਤੇ ਉਹਨਾਂ ਆਖਿਆ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਉਣਾ ਹੈ, ਤੁਸੀਂ ਉਹਨਾਂ ਕੋਲ ਜਾਓ, ਤੁਹਾਨੂੰ ਉਹ ਹੀ ਪੁੱਤਰ ਦੀ ਦਾਤ ਬਖਸ਼ਿਸ਼ ਕਰ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤਾਂ ਨੂੰ ਜਿਵੇਂ ਪਤਾ ਹੀ ਹੈ ਕਿ ਸਾਡਾ ਜਿਹੜਾ ਗੁਰਸਿੱਖ ਇਤਿਹਾਸ ਹੋਇਆ ਵਾ, ਬੜਾ ਹੀ ਗੁਰਸਿੱਖ ਇਤਿਹਾਸ ਜਿਹੜਾ ਬੜਾ ਹੀ ਅਮੀਰ ਸਿੱਖ ਇਤਿਹਾਸ ਹੋਇਆ ਵਾ। ਹੱਦੋਂ ਵੱਧ ਜਿਹੜਾ ਵਾ ਸਾਡੀ ਸ਼ਹੀਦੀ ਸਿੰਘਾਂ ਨੇ ਵੱਧ ਚੜ੍ਹ ਕੇ ਜਿਹੜੀਆਂ ਵਾ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਵਿਲੱਖਣ ਵਿਲੱਖਣ ਇਤਿਹਾਸ ਜਿਹੜੇ ਨੇ ਪੂਰੇ ਸਮੂਹ ਜਿੱਥੇ ਜਿੱਥੇ ਸਾਡੇ ਗੁਰੂ ਸਾਹਿਬ ਜਾਂ ਸ਼ਹੀਦੀ ਸਿੰਘ ਜਿੱਥੇ ਜਿੱਥੇ ਗਏ, ਉੱਥੋਂ ਦੇ ਵਿਲੱਖਣ ਵਿਲੱਖਣ ਜਿਹੜੇ ਇਤਿਹਾਸ ਜਿਹੜੇ ਉਹ ਹੋਏ ਨੇ। ਸੋ ਇੱਦਾਂ ਦਾ ਹੀ ਇੱਕ ਇਤਿਹਾਸਿਕ ਗੁਰਦੁਆਰਾ ਵਾ ਜਿੱਥੇ ਅਸੀਂ ਅੱਜ ਗੱਲਬਾਤ ਜਿਹੜੀ ਆ ਉੱਥੋਂ ਕਰਨ ਲਈ ਆਏ ਹਾਂ। ਅੱਜ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ ਜੀ ਗੁਰਦੁਆਰਾ ਸ਼੍ਰੀ Sangrana sahib ਜੀ ਦਾ। Sangrana sahib ਗੁਰਦੁਆਰਾ, ਜਿੱਥੋਂ ਦਾ ਇਤਿਹਾਸ ਇਹ ਹੈ ਕਿ ਛੇਵੇਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜਿਹੜੇ ਸੀ, ਉਹ ਜਦੋਂ ਇੱਥੇ ਆਪਣਾ ਆਉਂਦੇ ਸੀ, ਇਸ ਸਥਾਨ ਦੇ ਆਉਂਦੇ ਤੇ ਤੇਰਾਂ ਜਿਹੜੇ ਸ਼ਹੀਦ ਜਿਹੜੇ ਸਿੰਘ ਹੋਏ ਸੀ ਆਪਣਾ, ਉਹਨਾਂ ਦਾ ਅਦਨ ਦੇ ਯਾਨੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਸੀ ਉਹ ਇਸ ਜਗ੍ਹਾ ਤੇ ਕੀਤਾ ਗਿਆ। ਤਾਂ ਇੱਕ ਮਾਤਾ ਜੀ ਹੁੰਦੇ ਆ Mata sulakhni ji, ਜੋ ਕਿ ਚੱਬੇ ਪਿੰਡ ਤੋਂ ਬਿਲੋਂਗ ਕਰਦੇ ਆ, ਮਾਝੇ ਦੇ ਚੱਬੇ ਪਿੰਡ ਤੋਂ। ਤਾਂ ਉਹ ਮਾਤਾ ਜੀ ਜਿਹੜੇ ਆ ਕਾਫੀ ਚਿਰ ਤੋਂ ਗੁਰੂ ਸਾਹਿਬ ਜੀ ਦੇ ਨਾਲ ਜੁੜੇ, ਗੁਰੂ ਘਰ ਦੇ ਨਾਲ ਜੁੜੇ। ਤੇ ਇੱਕ ਦਿਨ ਉਹ ਗੁਰੂ ਸਾਹਿਬ ਦੇ ਕੋਲ ਆਉਂਦੇ ਆ ਤਾਂ ਔਲਾਦ ਜਿਹੜੀ ਆ ਉਹਨਾਂ ਦੇ ਘਰ ਔਲਾਦ ਧੀ ਪੁੱਤ ਕੋਈ ਨਹੀਂ ਸੀ। ਤਾਂ ਕਹਿੰਦੇ ਆ ਨਾ ਜੀ ਆਪਣਾ ਔਲਾਦ ਕੋਈ ਨਹੀਂ ਹੁੰਦੀ ਤੇ ਹਰ ਮਾਂ ਪਿਓ ਨੂੰ ਹੁੰਦਾ ਕਿ ਉਹਨਾਂ ਦੇ ਘਰ ਕੋਈ ਆਪਣਾ ਧੀ ਪੁੱਤ ਹੋਵੇ, ਆਪਣਾ ਔਲਾਦ ਹੋਵੇ। ਤਾਂ ਬੜੇ ਦਰ ਦਰ ਦੀਆਂ ਠੋਕਰਾਂ ਖਾਂਦੇ ਹੋਏ ਜਦੋਂ ਗੁਰੂ ਸਾਹਿਬ ਦੇ ਕੋਲ ਆਉਂਦੇ ਆ ਤੇ ਫਿਰ ਗੁਰੂ ਸਾਹਿਬ ਨੂੰ ਆ ਕੇ ਜਿਹੜਾ ਉਹ ਪੁੱਛਦੇ ਆ ਵੀ ਗੁਰੂ ਸਾਹਿਬ ਜੀ ਆਪਣਾ ਮੇਰੇ ਘਰ ਕਿਸੇ ਪੁੱਤਰ ਦੀ ਦਾਤ ਨਹੀਂ ਹੁੰਦੀ। ਤਾਂ ਗੁਰੂ ਸਾਹਿਬ ਜੀ ਫਿਰ ਇਹੋ ਜਿਹੀ ਕਿਰਪਾ ਕਰਦੇ ਕਿ ਉਹਨਾਂ ਦੇ ਘਰੇ ਸੱਤ ਸੱਤ ਪੁੱਤਰ ਜਿਹੜੇ ਉਹ ਜਨਮ ਲੈਂਦੇ ਨੇ। ਇਤਿਹਾਸ ਸਾਰਾ ਪਤਾ ਵਾ ਜਾਂ ਗੱਲਬਾਤ ਜਿਹੜੀ ਉਹ ਕਰਾਂਗੇ, ਸਾਰੀ ਇਤਿਹਾਸ ਦੀ ਵਿਆਖਿਆ ਜਿਹੜੀ ਆ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਨੇ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ। ਬੜਾ ਸੋਹਣਾ ਹੀ ਇਤਿਹਾਸ ਵਾ ਜਿਹੜਾ ਇੱਥੇ ਇਸ ਅਸਥਾਨ ਤੇ ਜਿਹੜਾ Mata sulakhni ji ਨੂੰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਵਰ ਦਿੱਤਾ ਸੀ ਸੱਤ ਪੁੱਤਰਾਂ ਦਾ। ਤਾਂ ਫਿਰ ਇਹ ਵੀ ਕਿਹਾ ਗਿਆ ਸੀ ਕਿ ਇੱਕ ਪੁੱਤ ਜਿਹੜਾ ਵਾ ਉਹ ਤੁਸੀਂ ਗੁਰਦੁਆਰਾ ਸਾਹਿਬ ਦੇ ਲੇਖੇ ਲਾਉਣਾ। ਕੀ ਹੈ ਸਾਰਾ ਇਤਿਹਾਸ, ਇੱਥੋਂ ਦੀ ਗੱਲਬਾਤ ਜਿਹੜੀ ਆ, ਆਓ ਅਸੀਂ ਹੈੱਡ ਗ੍ਰੰਥੀ ਸਾਹਿਬ ਨਾਲ ਸੋ ਗੱਲਬਾਤ ਕਰਨ ਦੇ ਲਈ ਅਸੀਂ ਸਾਡੇ ਕੋਲ ਇਸ ਟਾਈਮ ਜਿਹੜਾ ਵਾ ਹੈੱਡ ਗ੍ਰੰਥੀ ਭਾਈ ਤਰਸੇਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਇੱਥੋਂ ਦੇ ਹੈੱਡ ਗ੍ਰੰਥੀ ਨੇ ਆਪਣਾ ਗੁਰਦੁਆਰਾ ਸਾਹਿਬ ਦੇ। ਉਹਨਾਂ ਨਾਲ ਹੀ ਗੱਲਬਾਤ ਕਰ ਲੈਂਦੇ ਤੇ ਉਹਨਾਂ ਨੂੰ ਇਤਿਹਾਸ ਬਾਰੇ ਜਿਹੜਾ ਉਹ ਪੁੱਛ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਭ ਤੋਂ ਪਹਿਲਾਂ ਤਾਂ ਜੋ ਚੈਨਲ ਵਾਲੇ ਵੀਰ ਜੀ ਇੱਥੇ ਰਿਕਾਰਡਿੰਗ ਕਰਨ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਹ ਜੋ ਇਤਿਹਾਸ ਹੈ, ਇਸ ਸ੍ਰੀ ਗੁਰਦੁਆਰਾ ਸਾਹਿਬ ਜੀ ਦੇ ਨਾਲ ਦੋ ਇਤਿਹਾਸ ਜੁੜਦੇ ਹਨ। ਇੱਕ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜੋ ਛੇ ਸਿੰਘ ਤੇਰਾਂ ਸਿੰਘ ਸ਼ਹੀਦ ਹੋਏ ਨੇ, ਉਹ ਇਤਿਹਾਸ ਹੈ। ਤੇ ਇੱਕ Mata sulakhni ji ਨੂੰ ਸੱਤਾਂ ਪੁੱਤਰਾਂ ਦਾ ਵਰ ਇੱਥੇ ਦਿੱਤਾ ਹੈ। ਤੇ ਜਦੋਂ ਸ਼ਾਹੀ ਬਾਜ ਤੋਂ ਗੱਲ ਚੱਲੀ ਹੈ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜੀ ਦੇ ਸਿੰਘ ਸ਼ਿਕਾਰ ਖੇਡ ਰਹੇ ਨੇ। ਜਿਸ ਵੇਲੇ ਸ਼ਿਕਾਰ ਖੇਡ ਰਹੇ ਨੇ ਤੇ ਮੁਗਲਾਂ ਦਾ ਬਾਜ ਨਾਲ ਫੜਿਆ ਗਿਆ ਹੈ। ਗੁਰੂ ਦੇ ਸਿੰਘਾਂ ਨੇ ਸ਼ਿਕਾਰੀਆਂ ਜਦੋਂ ਸ਼ਿਕਾਰ ਖੇਡਦੇ ਖੇਡਦੇ ਗੁਰੂ ਦੇ ਸਿੰਘ ਨੇ ਬਾਜ ਫੜ ਲਿਆ ਤੇ ਮੁਗਲ ਆਪਣਾ ਬਾਜ ਲੈਣ ਵਾਸਤੇ ਆਏ ਹਨ ਤੇ ਸਿੰਘਾਂ ਨੇ ਆਖਿਆ ਕਿ ਜਿਹੜੇ ਇੱਕ ਤਰ੍ਹਾਂ ਸਿੰਘ ਚੀਜ਼ ਫੜ ਲੈਂਦੇ ਆ ਉਹ ਮੋੜਦੇ ਨਹੀਂ। ਤੇ ਉਹਨਾਂ ਨੇ ਆਪਣੇ ਰਾਜੇ ਨੂੰ ਜਾ ਕੇ ਵਧਾ ਚੜ੍ਹਾ ਕੇ ਗੱਲ ਦੱਸੀ ਆ ਕਿ ਅੱਜ ਇਹਨਾਂ ਆਪਣੇ ਬਾਜ ਨੂੰ ਹੱਥ ਪਾਇਆ, ਕੱਲ੍ਹ ਨੂੰ ਇਹ ਆਪਣੇ ਤਾਜ ਨੂੰ ਪਾਉਣਗੇ। ਤੇ ਜਿਸ ਵੇਲੇ ਉਹਨਾਂ ਰਾਜੇ ਨੇ, ਮੁਗਲਾਂ ਦੇ ਰਾਜੇ ਨੇ ਆਣ ਕੇ ਗੁਰੂ ਸਾਹਿਬ 'ਤੇ ਫੌਜ ਲੈ ਕੇ ਹਮਲਾ ਕਰ ਦਿੱਤਾ, ਉਸ ਟਾਈਮ ਗੁਰੂ ਸਾਹਿਬ ਨੇ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਰੱਖਿਆ ਹੋਇਆ ਸੀ ਤੇ ਫੌਜਾਂ ਨੇ, ਮੁਗਲ ਫੌਜਾਂ ਨੇ ਆਣ ਕੇ ਉਹਦਾ ਹਮਲਾ ਕਰ ਦਿੱਤਾ ਹੈ ਤੇ ਗੁਰੂ ਸਾਹਿਬ ਦੇ ਸਿੰਘ ਡਟ ਕੇ ਲੜੇ ਨੇ।
ਤੇ ਗੁਰਦੁਆਰਾ ਸ੍ਰੀ Sangrana sahib ਦੇ ਵਿੱਚ ਜਿੱਥੋਂ ਇਹ ਪਵਿੱਤਰ ਸਥਾਨ ਬਣਿਆ ਹੋਇਆ ਹੈ, ਇੱਥੇ ਆਣ ਕੇ ਜੰਮ ਕੇ ਲੜਾਈ ਹੋਈ ਆ ਤੇ ਗੁਰੂ ਸਾਹਿਬ ਦੇ ਜੋ ਤੇਰ੍ਹਾਂ ਸਿੰਘ ਨੇ ਉਹ ਇੱਥੇ ਸ਼ਹੀਦ ਹੋਏ ਨੇ ਤੇ ਜਿਨ੍ਹਾਂ ਦਾ ਅੰਤਮ ਦੇਵ ਅੰਤਿਮ ਸੰਸਕਾਰ ਇੱਥੇ ਕੀਤਾ ਗਿਆ ਹੈ। ਤੇ ਗੁਰੂ ਸਾਹਿਬ ਨੇ ਇੱਥੇ ਜਦੋਂ ਅਕਾਲ ਤਖਤ ਤੋਂ ਚੱਲਦੇ ਹੁੰਦੇ ਸੀ ਤੇ ਇੱਥੇ ਜੋ ਗੁਰੂ ਸਾਹਿਬ ਜੀ ਦੇ ਤੇਰ੍ਹਾਂ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਸ਼ਰਧਾਂਜਲੀ ਦੇਣ ਆਉਂਦੇ ਹੁੰਦੇ ਸੀ। ਇੱਕ ਦਿਨ ਕੀ ਗੱਲ ਹੋਈ ਹੈ ਕਿ Mata sulakhni ji ਜੋ ਚੱਬੇ ਪਿੰਡ ਦੀ ਵਸਨੀਕ ਹੈ, ਜੋ ਮਾਝੇ ਦੇ ਵਿੱਚ ਚੱਬਾ ਪਿੰਡ ਹੈ, ਕਿਉਂਕਿ ਉਸ ਪਿੰਡ ਦੀ ਜੋ ਮਾਤਾ ਸੁਲੱਖਣੀ ਹੈ ਉਹ ਗੁਰੂ ਜੀ ਦੇ ਪਾਸ ਆਈ ਹੈ ਤੇ ਕਹਿਣ ਲੱਗੀ ਹੈ, ਤੁਰੀ ਜਾ ਰਹੀ ਹੈ ਤੇ ਭਾਈ ਗੁਰਦਾਸ ਜੀ ਉਹਨਾਂ ਨੂੰ ਮਿਲ ਪਏ ਨੇ ਤੇ ਪੁੱਛਿਆ ਏ, ਕਹਿੰਦੇ ਕਿ ਬੀਬੀ ਤੁਹਾਡਾ ਜਿਹੜਾ ਲੀੜਾ ਕੱਪੜਾ ਬਹੁਤ ਵਧੀਆ ਏ ਤੇ ਤੁਸੀਂ ਕੀ ਗੱਲ ਨਿਰਾਸ਼ ਇੰਨੇ ਤੁਰੇ ਆ ਰਹੇ ਹੋ? ਉਹਨੇ ਦੱਸਿਆ ਕਿ ਮੇਰੇ ਤੋਂ ਰਿਆਸਤ ਜ਼ਮੀਨ ਜਾਇਦਾਦ ਬਹੁਤ ਆ, ਪਰ ਲੇਕਿਨ ਮੇਰਾ ਪੁੱਤਰ ਕੋਈ ਨਹੀਂ। ਤੇ ਉਹਨਾਂ ਆਖਿਆ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਉਣਾ ਹੈ, ਤੁਸੀਂ ਉਹਨਾਂ ਕੋਲ ਜਾਓ, ਤੁਹਾਨੂੰ ਉਹ ਹੀ ਪੁੱਤਰ ਦੀ ਦਾਤ ਬਖਸ਼ਿਸ਼ ਕਰ ਸਕਦੇ ਨੇ। ਤੇ ਜਿਸ ਵੇਲੇ Mata sulakhni ji ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੋਲ ਗਏ ਨੇ ਤੇ ਉਹ ਕਹਿਣ ਲੱਗੇ ਨੇ ਕਹਿਣ ਲੱਗੇ ਨੇ ਕਿ ਗੁਰੂ ਸਾਹਿਬ ਮੈਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰੋ ਮਹਾਰਾਜ, ਕਿ ਮੇਰੇ ਸ ਕੋਈ ਵੀ ਪੁੱਤਰ ਨਹੀਂ ਤੇ ਮੇਰਾ ਜਿਹੜੀ ਜੋ ਕੁੱਖ ਹੈ ਸੁੰਨੀ ਹੈ ਤੇ ਮੇਰਾ ਪੁੱਤਰ ਕੋਈ ਨਹੀਂ। ਉਹ ਕਹਿਣ ਲੱਗੇ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦ੍ਰਿਸ਼ਟੀ ਦੀ ਨਜ਼ਰ ਮਾਰੀ ਹੈ ਤੇ ਉਹ ਮਾਤਾ ਜੀ ਨੂੰ ਕਹਿਣ ਲੱਗੇ ਕਿ ਤੁਹਾਡੇ ਕਰਮਾਂ ਦੇ ਵਿੱਚ ਸੱਤ ਜਨਮ ਤੱਕ ਔਲਾਦ ਨਹੀਂ ਲਿਖੀ। ਤੇ Mata sulakhni ji ਵਾਪਸ ਆ ਗਏ ਨੇ ਤੇ ਭਾਈ ਗੁਰਦਾਸ ਜੀ ਫਿਰ ਖੂਹ 'ਤੇ ਖਲੋਤੇ ਮਿਲ ਪਏ ਨੇ। ਕਹਿਣ ਲੱਗੇ ਕਿ ਮਾਤਾ ਜੀ, ਲੋਕੀ ਤੇ ਗੁਰੂ ਘਰ ਤੋਂ ਖੁਸ਼ੀਆਂ ਲੈ ਕੇ ਆਉਂਦੇ ਨੇ, ਕੀ ਗੱਲ ਤੁਸੀਂ ਵਾਪਸ ਇੱਦਾਂ ਆ ਗਏ? ਉਹ ਮਾਤਾ ਜੀ ਨੇ ਅੱਗੋਂ ਜਵਾਬ ਦਿੱਤਾ ਹੈ ਕਿ ਅੱਜ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੱਦੀ ਦੇ ਵਾਰਸ ਹਨ, ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਦੇ ਵਾਰਸ ਹਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਸ ਘਰ ਤੋਂ ਵੀ ਮੈਨੂੰ ਅੱਜ ਨਾਂਹ ਹੋ ਗਈ ਹੈ। ਤੇ ਮਾ ਭਾਈ ਗੁਰਦਾਸ ਜੀ ਆਖਣ ਲੱਗੇ, ਬਚਨ ਕੀਤਾ ਹੈ ਭਾਈ ਗੁਰਦਾਸ ਜੀ ਨੇ। ਜਿਸ ਵੇਲੇ ਬਚਨ ਕੀਤਾ, ਕਹਿੰਦੇ ਕਿ ਮਾਤਾ ਜੀ ਤੁਸੀਂ ਨਿਰਾਸ਼ ਨਾ ਹੋ, ਕੋਈ ਗੱਲ ਨਹੀਂ। ਫਿਰ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਵਿਧੀ ਦੱਸੀ ਆ ਤੇ ਫਿਰ ਮਾਤਾ ਜੀ ਗਏ ਨੇ, ਕਲਮ ਦਵਾਤ ਨਾਲ ਲੈ ਗਏ ਨੇ ਤੇ ਭਾਈ ਗੁਰਦਾਸ ਜੀ ਨੇ ਜਿਸ ਪ੍ਰਕਾਰ ਵਿਧੀ ਦੱਸੀ ਹੈ ਉਸੇ ਵਿਧੀ ਦੇ ਮੁਤਾਬਕ ਹੀ Mata sulakhni ji ਗੁਰੂ ਸਾਹਿਬ ਕੋਲ ਗਏ ਨੇ ਤੇ ਕਹਿਣ ਲੱਗੇ ਕਿ ਮਹਾਰਾਜ ਮੈਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਕਹਿੰਦਾ ਆਖਿਆ ਕਿ ਤੁਹਾਨੂੰ ਮਾਤਾ ਜੀ ਉੱਦਣ ਵੀ ਆਖਿਆ ਕਿ ਤੁਹਾਡੇ ਕਰਮਾਂ 'ਚ ਨਹੀਂ ਲਿਖੀ। ਕਹਿਣ ਮਾਤਾ ਜੀ ਨੇ ਅੱਗੋਂ ਬਚਨ ਕੀਤਾ ਕਿ ਕਰਮਾਂ 'ਚ ਮਹਾਰਾਜ ਤੁਸੀਂ ਲਿਖਣੀ ਸੀ।
ਲਿਖਣ ਵਾਲੇ ਵੀ ਤੁਸੀਂ ਜੋ, ਇੱਥੇ ਲਿਖਣ ਵਾਲੇ ਵੀ ਤੁਸੀਂ ਅਤੇ ਉੱਥੇ ਲਿਖਣ ਵਾਲੇ ਵੀ ਤੁਸੀਂ। ਜੇ ਉੱਥੇ ਲਿਖਣਾ ਭੁੱਲ ਗਏ ਜੇ ਤਾਂ ਇੱਥੇ ਲਿਖ ਦਿਓ, ਇੱਥੇ ਲਿਖਣ ਵਾਲੇ ਵੀ ਤੁਸੀਂ ਅਤੇ ਉੱਥੇ ਲਿਖਣ ਵਾਲੇ ਵੀ ਤੁਸੀਂ। ਫਿਰ ਮਾਤਾ ਸੁਲੱਖਣੀ ਦੇ ਜਿਹੜੇ ਔਲਾਦ ਹੈ, ਮਾਤਾ ਸੁਲੱਖਣੀ ਦੇ ਘਰ ਸੱਤ ਪੁੱਤਰ ਹੋਏ ਨੇ। ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਨਾਂ ਦੇ ਬਚਨ ਤੋਂ ਇੰਨਾ ਕੁ ਖੁਸ਼ ਹੋਏ ਨੇ ਅਤੇ ਮਹਾਰਾਜ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਲਮ ਦੇ ਨਾਲ ਏਕਾ ਪਾਉਣ ਲੱਗੇ ਨੇ ਅਤੇ ਘੋੜੇ ਨੇ ਪੈਰ ਲਾਤਾ ਏ ਅਤੇ ਸਾਤਾ ਪੈ ਗਿਆ ਏ। ਜਿਸ ਵੇਲੇ ਉਹਨਾਂ ਮਾਤਾ ਸੁਲੱਖਣੀ ਦੇ ਘਰ ਸੱਤ ਪੁੱਤਰ ਹੋਏ ਨੇ ਅਤੇ Mata sulakhani ji ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਤਾ ਜੀ, ਅਸੀਂ ਇੱਕ ਪੁੱਤਰ ਲੈਣਾ ਹੈ, ਸਾਨੂੰ ਦਿਓ। ਉਹ ਕਹਿਣ ਲੱਗੀ ਕਿ ਮਹਾਰਾਜ, ਮੈਂ ਦੇ ਦਿਆਂਗੀ। ਜਸ ਜਿਸ ਵੇਲੇ ਜਵਾਨ ਹੋਏ ਨੇ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਨਾਂ ਕੋਲੋਂ ਪੁੱਤਰ ਲੈਣ ਗਏ ਨੇ ਅਤੇ ਕਹਿ ਮਾਤਾ ਜੀ ਅੱਗੋਂ ਕਹਿਣ ਲੱਗੇ ਨੇ, ਇੱਕ ਮੇਰਾ ਖੂਹਾ ਵਾਹਵੇ, ਦੂਜਾ ਮੇਰਾ ਪੱਠੇ ਪਾਵੇ, ਤੀਜਾ ਮੇਰਾ ਹਲ ਵਾਹਵੇ। ਅਤੇ ਇੱਦਾਂ ਫਿਰ ਮਾਤਾ ਸੁਲੱਖਣੀ ਜੀ ਨੇ ਸੱਤੇ ਕੰਮੇ ਲਾਏ ਨੇ ਅਤੇ Mata sulakhani ji ਨੇ ਕੋਈ ਵੀ ਪੁੱਤਰ ਨਹੀਂ ਦਿੱਤਾ। ਉਹਨਾਂ ਦੇ ਵਿੱਚੋਂ ਫਿਰ ਛੇ ਦੀ ਜਿਹੜੀ ਇਤਿਹਾਸ ਮੁਤਾਬਕ ਗੱਲ ਹੈ, ਉਹਨਾਂ ਦੇ ਵਿੱਚੋਂ ਛੇ ਦੀ ਔਲਾਦ ਹੋਈ ਹੈ, ਸੱਤਵੇਂ ਦੀ ਔਲਾਦ ਨਹੀਂ ਹੋਈ। ਅਤੇ ਫਿਰ ਇੱਥੇ ਮਾਤਾ ਸੁਲੱਖਣੀ ਜੀ ਨੂੰ ਸੱਤ ਪੁੱਤਰਾਂ ਦੀ ਦਾਤ ਮਿਲੀ ਹੈ। ਅੱਜ ਵੀ ਲੋਕ ਸ਼ਰਧਾ ਮੁਤਾਬਕ ਆਉਂਦੇ ਹਨ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਜਿਨ੍ਹਾਂ ਦੇ ਅੱਜ ਕਾਰਜ ਨਹੀਂ ਹੁੰਦੇ, ਉਹ ਇੱਥੇ ਕਲਮ ਦਵਾਤ ਕਾਪੀ ਪੈਨ ਲੈ ਕੇ ਆਉਂਦੇ ਹਨ ਅਤੇ ਸਤਿਗੁਰ ਜੀ ਪਾਸ ਆਣ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਅਗਾੜੀ ਅਰਦਾਸਾਂ ਬੇਨਤੀਆਂ ਕਰਦੇ ਹਨ ਅਤੇ ਅੱਜ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਹਾਜ਼ਰ ਨਾਜ਼ਰ ਉਹਨਾਂ ਦੇ ਕਾਰਜ ਕਰਦੇ ਹਨ। ਸੋ ਇਹ ਇੱਥੋਂ ਦਾ ਇਤਿਹਾਸ ਸੀ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ।
ਬਾਬਾ ਜੀ, ਬਾਬਾ ਜੀ, ਇੱਕ ਜਿਹੜੀ ਗੱਲ ਆ, ਗੱਲ ਜਿਹੜੀ ਅਸੀਂ ਕਰ ਲੈਂਦੇ ਹਾਂ, ਤੁਸੀਂ ਇਤਿਹਾਸ ਦਾ ਜਦੋਂ ਜ਼ਿਕਰ ਕੀਤਾ ਤੇ ਜਦੋਂ ਕਲਮ ਦਵਾਤ ਲੈ ਕੇ ਜਾਂਦੇ ਨੇ ਤੇ ਕੀ ਵਾਕਿਆ ਜਦੋਂ ਫਿਰ ਸੱਤ ਪੁੱਤਰ ਹੁੰਦੇ ਨੇ, ਜਦੋਂ ਇੱਕ ਲਿਖਣਾ ਦਾ ਸੱਤ ਵਗ ਜਾਂਦਾ ਘੋੜੇ ਦੇ ਪੂਛ ਮਾਰਨ ਦੇ ਨਾਲ, ਤੇ ਫਿਰ ਉਹ ਵਾਕਿਆ ਫਿਰ ਸੱਤ ਪੁੱਤਰ ਹੋਏ ਤੇ ਇੱਕ ਪੁੱਤਰ ਨਹੀਂ ਦਿੱਤਾ ਫਿਰ ਮਾਤਾ ਜੀ ਨੇ?
ਹਾਂਜੀ ਹਾਂਜੀ ਹਾਂਜੀ, ਨਹੀਂ, ਪੁੱਤਰ ਉਹਨਾਂ ਨੂੰ ਨਹੀਂ ਦਿੱਤਾ ਗਿਆ। ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਘੋੜੇ ਦੇ ਪੈਰ ਲਾਉਣ ਨਾਲ ਹੀ ਸਾਤਾ ਪਿਆ ਏ ਅਤੇ ਜਿਸ ਵੇਲੇ ਸਾਤਾ ਪਿਆ ਏ ਅਤੇ ਮਾਤਾ ਸੁਲੱਖਣੀ ਦੇ ਘਰ ਫਿਰ ਸੱਤ ਪੁੱਤਰਾਂ ਦੀ ਦਾਤ ਮਿਲੀ ਹੋਈ ਹੈ। ਇੱਥੇ ਅੱਜ ਵੀ ਸੰਗਤਾਂ ਆਉਂਦੀਆਂ ਨੇ। ਕਈਆਂ ਦੇ ਘਰ ਤਾਂ ਇੱਥੋਂ ਸਤਿਗੁਰ ਜੀ ਨੂੰ ਤਿੰਨਾਂ ਤਿੰਨਾਂ ਬੱਚਿਆਂ ਦੀ ਵੀ ਜੋੜੇ 'ਤੇ ਆਮ ਵੇਖਣ ਨੂੰ ਮਿਲਦੇ ਨੇ, ਪਰ ਲੇਕਿਨ ਸ਼ਹਿਰ ਦੇ ਵਿੱਚ ਇੱਥੇ ਸ੍ਰੀ Amritsar ਸਾਹਿਬ ਦੇ ਵਿੱਚ ਹੀ ਕਈਆਂ ਦੇ ਘਰ ਤਾਂ ਇੱਥੋਂ ਮਹਾਰਾਜ ਨੇ ਤਿੰਨ ਤਿੰਨ ਬੱਚੇ ਵੀ ਦਿੱਤੇ ਨੇ। ਸੋ ਅੱਜ ਵੀ ਲੋਕ ਆਉਂਦੇ ਨੇ, ਆਪਣੀ ਸ਼ਰਧਾ ਮੁਤਾਬਕ ਦੇ ਕਰਦੇ ਅਰਦਾਸਾਂ ਬੇਨਤੀਆਂ ਕਰਦੇ ਨੇ ਅਤੇ ਇੱਥੇ ਪੁੱਤਰ ਹੁੰਦੇ ਨੇ।
ਬਾਬਾ ਜੀ, ਜਿੱਦਾਂ ਹੁਣ ਦੇਖ ਸਕਦੇ ਹਾਂ ਆਪਣਾ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਬੜਾ ਵੱਡਾ ਤੁਸੀਂ ਦੱਸਦੇ ਹੋ, ਬੜੀ ਸੰਗਤ ਦੂਰ ਦਰਾਡੇ ਤੋਂ ਆਉਂਦੀ, ਜਿਨ੍ਹਾਂ ਘਰੇ ਧੀ ਪੁੱਤ ਨਹੀਂ ਹੁੰਦਾ ਆਪਣਾ, ਉਹ ਮਹਾਰਾਜ ਜਿਹੜਾ ਆਪ ਕਿਰਪਾ ਜਿਹੜੀ ਉਹ ਕਰਦੇ ਨੇ ਆਪਣਾ।
ਤੇ ਇਹ ਜਿਹੜੇ Mata sulakhni ji ਸੀ, ਇਹ ਚੱਬੇ ਪਿੰਡ ਦੇ ਰਹਿਣ ਵਾਲੇ ਸੀ।
ਹਾਂਜੀ ਇਹ Mata sulakhni ji ਜੱਟ ਪਰਿਵਾਰ ਵੜੈਚ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਹੋਏ ਨੇ।
ਜੀ।
ਅੱਜ ਵੀ ਮਾਤਾ ਜੀ ਦੀ ਜਿਹੜੀ ਪੀੜ੍ਹੀ ਹੈ ਉਹ ਚੱਲਦੀ ਆ ਰਹੀ ਹੈ। ਅੱਜ ਵੀ ਉਸ ਪੀੜ੍ਹੀ ਆਣ ਕੇ ਦਰਸ਼ਨ ਕਰਦੀ ਹੈ। ਸੋ ਅੱਜ ਜੋ ਚੱਬਾ ਪਿੰਡ ਹੈ ਉਹ ਵੜੈਚ ਪਰਿਵਾਰ ਵੀ ਬਹੁਤ ਇੱਥੇ ਹੈ, ਮਾਤਾ ਸੁਲੱਖਣੀ ਦੀ ਪੀੜ੍ਹੀ ਦੇ ਵਿੱਚੋਂ ਹਨ। ਜਿਹੜਾ ਛੇ ਜਾਂ ਛੇ ਪੁੱਤਰਾਂ ਦੀ ਔਲਾਦ ਹੈ, ਉਸ ਪਰਿਵਾਰ ਦੇ ਵਿੱਚੋਂ ਆਣ ਕੇ ਇੱਥੇ ਸ਼ਰਧਾ ਮੁਤਾਬਕ ਉਹ ਵੀ ਦਰਸ਼ਨ ਕਰਦੇ ਹਨ।
ਹੂੰ
ਅਤੇ ਆਮ ਸੰਗਤ ਵੀ।
ਤੇ ਬਾਬਾ ਜੀ ਬਾਬਾ ਜੀ ਜਿੱਦਾਂ ਹੁਣ ਜਿੱਦਾਂ ਦੇਖ ਸਕਦੇ ਆਪਾਂ, ਜਿਸ ਸੰਗਤ ਨੇ ਹੁਣ ਆਉਣਾ ਵੀ, ਜਿਹੜੇ ਇਸ ਟਾਈਮ ਵੀਡੀਓ ਦੇਖ ਰਹੇ ਆ ਦੂਰ ਦਰਾਡੇ ਤੋਂ ਸੰਗਤ ਨੇ, ਐਡਰੈਸ ਦਾ ਜ਼ਿਕਰ ਕਰ ਦਿਓ ਵੀ ਇਹ ਕਿਸ ਅਸਥਾਨ ਆ, ਕਿੱਥੇ ਗੁਰਦੁਆਰਾ ਸਾਹਿਬ ਪੈਂਦਾ ਹੈ।
ਇਹ Amritsar ਤੋਂ ਕੋਈ ਚਾਰ ਕਿਲੋਮੀਟਰ ਦੂਰੀ 'ਤੇ ਤਰਨਤਾਰਨ ਰੋਡ ਟਾਹਲਾ ਸਾਹਿਬ ਦੇ ਲਾਗੇ ਹੀ ਜੋ ਇਹ ਸਥਾਨ ਹੈ ਪੈਂਦਾ ਹੈ। ਸੋ ਥੋੜ੍ਹਾ ਜਿਹਾ ਪਿੱਛੇ ਹਟਵੇਂ ਰੇਲਵੇ ਸਟੇਸ਼ਨ ਦੇ ਨਾਲ ਕਰਕੇ ਲੱਗਦਾ ਹੈ। ਸੋ ਅੱਜ ਵੀ ਲੋਕ ਆਉਂਦੇ ਨੇ ਇੱਥੇ। ਸੋ ਤਰਨਤਾਰਨ ਰੋਡ ਸ੍ਰੀ Amritsar ਇੱਥੇ ਜੋ ਗੁਰਦੁਆਰਾ ਸਾਹਿਬ ਸਥਿਤ ਹੈ।
ਹੂੰ
ਸੋ ਅੱਜ ਵੀ ਲੋਕ ਆਣ ਕੇ ਇੱਥੇ ਅਰਦਾਸਾਂ ਬੇਨਤੀਆਂ ਕਰਦੇ ਹਨ।
ਹੂੰ
ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ, ਸੋ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਕਿਉਂਕਿ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਗੁਰੂ ਸਾਹਿਬ ਨੇ ਜੋ ਰੁਤਬਾ ਦਿੱਤਾ ਹੈ ਉਹ ਸੰਗਤ ਨੂੰ ਦਿੱਤਾ ਹੈ।
ਹੂੰ
ਅਤੇ ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਤੁਸੀਂ ਦੇਖਿਆ ਕਿ ਆਪਣਾ ਬੜਾ ਹੀ ਵੱਡਾ ਇਤਿਹਾਸ ਹੈ ਇਸ ਅਸਥਾਨ ਦਾ। ਜਿਵੇਂ ਕਿ ਹੈੱਡ ਗ੍ਰੰਥੀ ਸਿੰਘ ਸਾਹਿਬ ਨੇ ਦੱਸਿਆ ਕਿ ਇਸ ਅਸਥਾਨ ਦੇ ਉੱਤੇ ਹੀ ਆਪਣਾ ਜਿਹੜੇ ਤੇਰਾਂ ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦਾ ਜਿਹੜੀ ਅਦਨ ਦੇ ਜਿਹਨਾਂ ਉਹਨਾਂ ਦਾ ਸੰਸਕਾਰ ਜਿਹੜਾ ਸੀ ਇਸ ਸਥਾਨ ਤੇ ਕੀਤਾ ਗਿਆ। ਤੇ ਪਲੱਸ ਵੇਖੋ ਕਿੱਡਾ ਵੱਡਾ ਇਤਿਹਾਸ ਹੈ। ਕਹਿੰਦੇ ਜੀ Mata sulakhni ji ਆਉਂਦੇ ਨੇ, ਕਹਿੰਦੇ ਜੀ ਮੇਰੇ ਕਰਮਾਂ ਦੇ ਵਿੱਚ ਜੇ ਨਹੀਂ ਪੁੱਤ ਲਿਖੇ ਸੱਤ ਜਨਮਾਂ ਤੱਕ, ਤੇ ਲਓ ਸੱਚੇ ਪਾਤਸ਼ਾਹ ਜੀ ਮੈਂ ਕਲਮ ਲਿਆ ਕੇ ਆਈ ਹਾਂ, ਦਵਾਤ ਲੈ ਕੇ ਆਈ ਹਾਂ, ਤੇ ਆਹ ਲਓ ਕਾਪੀ ਤੇ ਫੜੋ ਤੁਸੀਂ ਜਿਹੜੇ ਆ ਪੁੱਤਰ ਮੇਰੇ ਕਰਮਾਂ ਦੇ ਵਿੱਚ ਲਿਖ ਦਿਓ। ਤੇ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਦੋਂ ਇੱਕ ਲਿਖਣ ਲੱਗਦੇ ਨੇ ਤੇ ਉਹ ਘੋੜੇ, ਜਦੋਂ ਘੋੜਾ ਜਿਹੜਾ ਹੁੰਦਾ ਜਿਸ ਘੋੜੇ ਤੇ ਸਵਾਰ ਹੁੰਦੇ, ਉਹ ਪੂਛ ਮਾਰ ਦਿੰਦਾ ਤੇ ਵਾਕਿਆ ਉਦੋਂ ਸੱਤ ਲਿਖਿਆ ਜਾਂਦਾ। ਸੱਤ ਪੁੱਤ ਫਿਰ ਉਸ ਮਾਤਾ ਜੀ ਦੇ ਘਰ, Mata sulakhni ji ਦੇ ਘਰ, ਜੋ ਕਿ ਚੱਬੇ ਪਿੰਡ ਦੇ ਰਹਿਣ ਵਾਲੇ ਸੀ, ਉਹਨਾਂ ਦੇ ਗ੍ਰਹਿ ਵਿਖੇ ਹੁੰਦੇ ਆ। ਪਰ ਜਿਸ ਟਾਈਮ ਗੁਰੂ ਸਾਹਿਬ ਫਿਰ ਕਹਿੰਦੇ ਜੀ ਇੱਕ ਪੁੱਤ ਜਿਹੜਾ ਸਾਨੂੰ ਗੁਰੂ ਸਾਹਿਬ ਕਹਿੰਦੇ ਆ ਗੁਰੂ ਘਰ ਲਈ ਚਾਹੀਦਾ, ਪਰ ਜਦੋਂ ਪੁੱਤ ਮੰਗਣ ਲਈ ਜਾਂਦੇ ਨੇ ਤੇ ਵੱਡੇ ਹੋ ਜਾਂਦੇ ਨੇ ਉਹ ਪੁੱਤ, ਤੇ ਗੁਰੂ ਸਾਹਿਬ ਜਾਂਦੇ ਨੇ ਤੇ ਪਰ ਮਾਤਾ ਜੀ ਅੱਗੇ ਉਹ ਆ ਨਾ ਕਰ ਦਿੰਦੇ, ਦੱਸ ਦਿੰਦੇ ਕਿ ਸੱਤੇ ਦੇ ਸੱਤੇ ਪੁੱਤ ਜਿਹੜੇ ਆ ਕੰਮ ਕਰ ਰਹੇ ਨੇ, ਕੋਈ ਕਾਰਜ ਕਰ ਰਹੇ ਨੇ, ਇੱਕ ਉਹ ਕਰ ਰਿਹਾ ਕੰਮ, ਦੂਜਾ ਉਹ ਕੰਮ ਕਰ ਰਿਹਾ। ਤਾਂ ਬੜਾ ਵੱਡਾ ਇਤਿਹਾਸ ਆ।
ਗ੍ਰੰਥੀ ਸਿੰਘ ਸਾਹਿਬ ਨੇ ਦੱਸਿਆ ਕਿ ਬੜੀ ਦੂਰ ਦਰਾਡੇ ਤੋਂ ਸੰਗਤ ਆਉਂਦੀ, ਜਿਨ੍ਹਾਂ ਨੂੰ ਪੁੱਤਰ ਦੀ ਦਾਤ ਚਾਹੀਦੀ ਹੁੰਦੀ, ਪੁੱਤਰ ਦੀ ਦਾਤ ਲਈ ਆਉਂਦੇ ਨੇ, ਆਪਣਾ ਦਵਾਤ, ਸ਼ਾਹੀ, ਪੈਨ, ਪੈਨਸਲਾਂ ਲੈ ਕੇ ਆਉਂਦੇ ਨੇ, ਕਾ- ਕਾਪੀ ਲੈ ਕੇ ਆਉਂਦੇ ਨੇ ਕਿ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰੋ। ਤੇ ਕਹਿੰਦੇ ਜੋੜੇ ਤੇ ਛੱਡੋ, ਤਿਉੜੇ ਤੱਕ ਗੁਰੂ ਸਾਹਿਬ ਜਿਹੜੀ ਇਹਨਾਂ ਨੇ ਇਹੋ ਜਿਹੀ ਕਿਰਪਾ ਕੀਤੀ ਆ, ਤਿਉੜੇ ਜਿਹੜੇ ਆ ਉਹ ਵੀ ਜਿਹੜੀ ਪੁੱਤਰਾਂ ਦੀ ਦਾਤ ਆ ਇਸ ਸਥਾਨ ਤੋਂ ਮਿਲਦੀ ਆ। ਤੁਹਾਨੂੰ ਦਰਸ਼ਨ ਕਰਵਾਏ ਇਸ ਵਕਤ ਜਿਹੜੇ ਸੀ ਆਪਾਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ, ਜਿਹੜੇ ਸੀ ਮੀਰੀ ਪੀਰੀ ਦੇ ਮਾਲਕ, ਉਹਨਾਂ ਦਾ ਅਸਥਾਨ ਸੀ ਗੁਰਦੁਆਰਾ Sangrana sahib, ਜੋ ਕਿ ਹੈੱਡ ਗ੍ਰੰਥੀ ਸਿੰਘ ਸਾਹਿਬ ਨੇ ਦੱਸਿਆ ਕਿ Sangrana sahib ਗੁਰਦੁਆਰਾ ਜੋ ਹੈ ਤਰਨਤਾਰਨ ਰੋਡ ਤੋਂ ਜਿਹੜਾ ਵਾ ਟਾਹਲਾ ਸਾਹਿਬ ਤੋਂ ਥੋੜੀ ਹੀ ਦੂਰੀ ਤੇ ਫਾਟਕ ਦੇ ਕੋਲ ਪੈਂਦਾ ਹੈ। ਤਾਂ ਤੁਸੀਂ ਵੀ ਇਸ ਸਥਾਨ ਤੇ ਆਓ, ਗੁਰੂ ਸਾਹਿਬ ਦੀਆਂ ਜਿਹੜੀਆਂ ਭਰਪੂਰ ਅਸੀਸਾਂ ਵਾ ਉਹਨਾਂ ਨੂੰ ਜ਼ਰੂਰ ਪ੍ਰਾਪਤ ਕਰਿਓ। ਸੋ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ channel daily desk TV Canada ਦੇ ਨਾਲ ਜ਼ਰੂਰ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ, ਹੋਸਟ, ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Karam Singh, daily desk TV Canada ਤੋਂ। ਆਓ ਆਪਾਂ ਫਤਿਹ ਦੀ ਸਾਂਝ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।